ਅੱਜ ਗੁੱਸੇ ਵਿੱਚ ਆਏ ਬੇਰੁਜ਼ਗਾਰ ਅਧਿਆਪਕਾਂ ਨੇ ਪਟਿਆਲਾ ਸਥਿਤ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਘਰ ਨੇੜਲੀ ਟੈਂਕੀ ਤੇ ਚੜ੍ਹ ਕੇ ਹੰਗਾਮਾ ਕਰ ਦਿੱਤਾ। ਬੇਰੁਜ਼ਗਾਰ ਮੁਲਾਜ਼ਮਾਂ ਨੇ ਧਮਕੀ ਦਿੱਤੀ ਕਿ ਜਿੰਨਾ ਚਿਰ ਉਹਨਾਂ ਨੂੰ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ, ਉਹ ਟੈਂਕੀ ਉੱਪਰ ਡਟੇ ਰਹਿਣਗੇ ਔਰ ਇੱਥੋਂ ਤੱਕ ਧਮਕੀ ਦਿੱਤੀ ਵੀ ਜੇ ਉਹਨਾਂ ਨੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤੇ ਉਹ ਹੋਰ ਵੀ ਕੋਈ ਸਖਤ ਤੇ ਸਿੱਧਾ ਐਕਸ਼ਨ ਕਰ ਸਕਦੇ ਨੇ। ਦਰਅਸਲ ਅੱਜ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੇ ਸੱਦੇ ਤੇ ਬੇਰੁਜ਼ਗਾਰ ਪਟਿਆਲਾ ਵਿਖੇ ਡਾਕਟਰ ਬਲਬੀਰ ਸਿੰਘ ਦੇ ਘਰ ਮੂਹਰੇ ਧਰਨਾ ਮਾਰਨ ਗਏ ਸੀ। ਇਸੇ ਦੌਰਾਨ ਬੇਰੁਜ਼ਗਾਰਾਂ ਨੂੰ ਜਾਣਕਾਰੀ ਮਿਲੀ ਕਿ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਨੇ ਸਿਹਤ ਵਿਭਾਗ ਵਿੱਚ ਮੁਲਾਜ਼ਮਾਂ ਦੀਆਂ ਦੋ ਸੌ ਸੱਤਰ ਪੋਸਟਾਂ ਦੀ ਪ੍ਰੀਖਿਆ ਲਈ ਰੋਲ ਨੰਬਰ ਜਿਹੜੇ ਅਪਲੋਡ ਕਰ ਦਿੱਤੇ ਨੇ, ਜਿਹਨੂੰ ਲੈ ਕੇ ਮੁਲਾਜ਼ਮਾਂ ਵਿੱਚ ਗੁੱਸਾ ਵੱਧ ਗਿਆ। ਦਰਅਸਲ ਇਹ ਜਿਹੜੇ ਬੇਰੁਜ਼ਗਾਰ ਮੁਲਾਜ਼ਮ ਪਟਿਆਲੇ ਧਰਨਾ ਮਾਰਨ ਗਏ ਸੀ, ਇਹ ਓਵਰੇਜ ਹੋ ਚੁੱਕੇ ਨੇ। ਕਈ ਸਾਲਾਂ ਤੋਂ ਇਹ ਸੰਘਰਸ਼ ਕਰਦੇ ਆ ਰਹੇ ਵੀ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਪਰ ਨੌਕਰੀਆਂ ਨਾ ਮਿਲਣ ਕਾਰਨ ਇਹ ਭਰਤੀ ਦੀ ਜਿਹੜੀ ਸੀਮਾ ਉਮਰ ਹੱਦ ਹੈ ਉਹਨੂੰ ਪਾਰ ਕਰ ਚੁੱਕੇ ਨੇ, ਜਿਸ ਕਰਕੇ ਜਿਹੜੀਆਂ ਹੁਣ ਪੋਸਟਾਂ ਨਿਕਲੀਆਂ ਸੀ ਉਹਨਾਂ ਨੂੰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਸੀ। ਔਰ ਇਹਨਾਂ ਬੇਰੁਜ਼ਗਾਰ ਮੁਲਾਜ਼ਮਾਂ ਦਾ ਦਾ ਇਹ ਦੋਸ਼ ਹੈ ਵੀ ਜਿਹੜਾ ਪੰਜਾਬ ਸਰਕਾਰ ਆ ਲਗਾਤਾਰ ਉਹਨਾਂ ਨਾਲ ਵਾਅਦਾ ਕਰਦੀ ਆਈ ਹੈ, ਖਾਸ ਕਰਕੇ ਆਮ ਆਦਮੀ ਪਾਰਟੀ, ਵੀ ਜਿਹੜੇ ਓਵਰੇਜ ਹੋ ਗਏ ਨੇ ਬੇਰੁਜ਼ਗਾਰ ਉਹਨਾਂ ਨਾਲ ਇਨਸਾਫ ਕੀਤਾ ਜਾਊਗਾ। ਔਰ ਖਾਸ ਕਰਕੇ ਜਿਹੜੇ ਅੱਜ ਟੈਂਕੀ ਉੱਪਰ ਚੜ੍ਹੇ ਦੋ ਬੇਰੁਜ਼ਗਾਰ ਮੁਲਾਜ਼ਮ, ਜਿਨ੍ਹਾਂ ਵਿੱਚ ਚੀਮਾ ਮੰਡੀ ਦੇ ਮੱਖਣ ਸਿੰਘ ਤੇ ਇਸੇ ਤਰ੍ਹਾਂ ਅੰਮ੍ਰਿਤਸਰ ਦੇ ਹੀਰਾ ਲਾਲ ਨੇ, ਉਹਨਾਂ ਨੇ ਕਿਹਾ ਵੀ ਸਰਕਾਰ ਲਗਾਤਾਰ ਉਹਨਾਂ ਨਾਲ ਵਾਅਦੇ ਕਰਦੀ ਆ ਰਹੀ ਸੀ ਵੀ ਜਦੋਂ ਵੀ ਕੋਈ ਭਰਤੀ ਕੱਢੀ ਤੇ ਉਦੋਂ ਓਵਰੇਜ ਮੁਲਾਜ਼ਮਾਂ ਨੂੰ ਉਮਰ ਹੱਦ 'ਚ ਛੋਟ ਦੇ ਕੇ ਤੇ ਅਪਲਾਈ ਕਰਨ ਦਾ ਮੌਕਾ ਦਿੱਤਾ ਜਾਊਗਾ, ਪਰ ਉਹਨਾਂ ਨੂੰ ਇਹ ਮੌਕਾ ਨਹੀਂ ਦਿੱਤਾ। ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਈ ਵਾਰੀ ਵਾਅਦਾ ਕਰ ਚੁੱਕੇ ਸੀ ਵੀ ਜਿਹੜੇ ਓਵਰੇਜ ਹੋਏ ਨੇ ਬੇਰੁਜ਼ਗਾਰ, ਉਹ ਗਲਤੀ ਜਿਹੜੀ ਉਹਨਾਂ ਦੇ ਨਹੀਂ ਪਿਛਲੀਆਂ ਸਰਕਾਰਾਂ ਦੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਸੋ ਇਸੇ ਰੋਸ ਵਜੋਂ ਦੋ ਬੇਰੁਜ਼ਗਾਰ ਮੁਲਾਜ਼ਮ ਜਿਹੜੇ ਉਹ ਟੈਂਕੀ ਤੇ ਚੜ੍ਹ ਗਏ ਤੇ ਉਹਨਾਂ ਨੇ ਹੁਣ ਉੱਥੇ ਧਰਨਾ ਮੋਰਚਾ ਲਾ ਦਿੱਤਾ ਹੈ। ਔਰ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ, ਜੋ ਟੈਂਕੀ ਦੇ ਥੱਲੇ ਧਰਨਾ ਮਾਰ ਕੇ ਬੈਠੇ ਨੇ ਆਪਣੇ ਸਾਥੀਆਂ ਨਾਲ, ਉਹਨਾਂ ਨੇ ਦੱਸਿਆ ਵੀ ਇਹ ਉਹਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ, ਕਿਉਂਕਿ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਓਵਰੇਜ ਬੇਰੁਜ਼ਗਾਰਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਉਮਰ 'ਚ ਛੋਟ ਦੇ ਕੇ ਭਰਤੀ ਪ੍ਰਕਿਰਿਆ 'ਚ ਸ਼ਾਮਲ ਕੀਤਾ ਜਾਵੇਗਾ। ਪਰ ਅੱਜ ਉਹਨਾਂ ਨੂੰ ਬਹੁਤ ਧੱਕਾ ਲੱਗਾ ਜਦੋਂ ਪਤਾ ਲੱਗਾ ਵੀ ਉਹਨਾਂ ਨੂੰ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਔਰ ਸੁਖਵਿੰਦਰ ਸਿੰਘ ਢਿਲਵਾਂ ਨੇ ਜਾਣਕਾਰੀ ਦਿੱਤੀ ਵੀ ਜਿਹੜੀਆਂ ਦੋ ਸੌ ਸੱਤਰ ਪੋਸਟਾਂ ਕੱਢੀਆਂ ਨੇ ਸਿਹਤ ਵਿਭਾਗ ਵਿੱਚ, ਉਹ ਉਹਦੇ ਲਈ ਕੇਵਲ ਤਿੰਨ ਸੌ ਪੰਜਾਹ ਦੇ ਕਰੀਬ ਹੀ ਬੇਰੁਜ਼ਗਾਰ ਜਿਹੜੇ ਉਹ ਐਲੀਜੀਬਲ ਨੇ ਉਮਰ ਦੀ ਹੱਦ ਅਨੁਸਾਰ, ਔਰ ਕੁੱਲ ਜਿਹੜੇ ਬਾਈ ਸੌ ਦੇ ਕਰੀਬ ਬੇਰੁਜ਼ਗਾਰ ਨੇ ਇਸ ਕੈਟਾਗਰੀ ਚ ਆਉਂਦੇ, ਉਹਨਾਂ ਵਿੱਚੋਂ ਅਠਾਰਾਂ ਸੌ ਪੰਜਾਹ ਉਮੀਦਵਾਰ ਜਿਹੜੇ ਨੇ ਉਹ ਓਵਰੇਜ ਨੇ। ਇਸ ਲਈ ਸਰਕਾਰ ਨੇ ਜਿਹੜੀ ਓਵਰੇਜ ਮੁਲਾਜ਼ਮਾਂ ਨੂੰ ਛੋਟ ਨਹੀਂ ਦਿੱਤੀ ਉਮਰ ਵਿੱਚ, ਉਹਦੇ ਨਾਲ ਬਹੁਤ ਵੱਡਾ ਇੱਕ ਧੱਕਾ ਲੱਗਾ ਬੇਰੁਜ਼ਗਾਰਾਂ ਨੂੰ। ਔਰ ਉਹਨਾਂ ਨੇ ਧਮਕੀ ਦਿੱਤੀ ਵੀ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਇਹ ਮੋਰਚਾ ਜਾਰੀ ਰਹੂਗਾ। ਇਸੇ ਦੌਰਾਨ ਜਦੋਂ ਇਹ ਗੱਲ ਸਿਹਤ ਮੰਤਰੀ ਡਾਕਟਰ ਬਲਬੀਰ ਹੋਣਾ ਬਲਬੀਰ ਸਿੰਘ ਹੋਣਾ ਕੋਲ ਪੁੱਜੀ ਕਿ ਕੁਝ ਬੇਰੁਜ਼ਗਾਰ ਜਿਹੜੇ ਨੇ ਟੈਂਕੀ ਦੇ ਉੱਪਰ ਚੜ੍ਹ ਕੇ ਰੋਸ ਵਜੋਂ ਧਰਨਾ ਮਾਰ ਰਹੇ ਨੇ, ਤੇ ਉਹਨਾਂ ਨੇ ਤੁਰੰਤ ਪਹੁੰਚ ਕੀਤੀ ਬੇਰੁਜ਼ਗਾਰਾਂ ਕੋਲ ਔਰ ਇੱਕੀ ਨਵੰਬਰ ਨੂੰ ਉਹਨਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ। ਔਰ ਦੂਸਰੇ ਪਾਸੇ ਯੂਨੀਅਨ ਦੇ ਪ੍ਰਧਾਨ ਸੁਖਵਿੰਦਰ ਢਿੱਲੋਂ ਨੇ ਕਿਹਾ ਵੀ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ, ਇੱਕੀ ਤਰੀਕ ਨੂੰ ਸਿਹਤ ਮੰਤਰੀ ਨਾਲ ਮੀਟਿੰਗ ਵੀ ਕਰਨਗੇ ਤੇ ਜੇ ਉਹਨਾਂ ਦਾ ਕੋਈ ਹੱਲ ਨਾ ਨਿਕਲਿਆ ਇੱਕੀ ਨੂੰ, ਤੇ ਉਹ ਆਪਣਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਣਗੇ।